ਚੰਗਾ ਨਹੀਂ ਕੀਤਾ ਮੇਰੇ ਭਰਾ ਭਰਜਾਈ ਨੇ, ਉਹਨਾਂ ਨੂੰ ਆਉਣਾ ਚਾਹੀਦਾ ਸੀਗਾ, ਪਰ ਚਲੋ ਕੋਈ ਗੱਲ ਨਹੀਂ।
ਬੈਠੇ ਜੇ?
ਹਾਂਜੀ।
ਕਿੱਦਾਂ ਮੂੰਹ ਸੁੱਟਿਆ ਵਾ, ਕੀ ਗੱਲ ਵਾ?
ਨਹੀਂ ਨਹੀਂ, ਮੂੰਹ ਕਾਹਦਾ ਸੁੱਟਣਾ ਮੈਂ, ਉਦਾਂ ਹੀ ਬਸ ਬੈਠੀ ਸੀਗੀ, ਕੰਮ ਕੁਮ ਕੀਤਾ।
ਮੇਰੀ ਗੱਲ ਸੁਣ, ਵੇਖਿਆ ਮੇਰੀ ਭੈਣ ਵੱਲ ਹੈਂ ਬਿਨਾਂ ਬੁਲਾਏ ਆਉਂਦੀ ਕਿ ਨਹੀਂ?
ਨਹੀਂ ਨਹੀਂ, ਭੈਣ ਜੀ ਤੇ ਬੜੀ ਚੰਗੀ ਆ।
ਇਹ- ਇਹਨੂੰ ਕਹਿੰਦੇ ਆ ਖਾਨਦਾਨੀ, ਠੀਕ ਆ? ਤੂੰ ਫੋਨ ਕੀਤਾ, ਤੇਰੇ ਭਤੀਏ ਨੇ ਚੁੱਕਿਆ, ਆਉ ਅੱਜ ਆਉਣ ਲੱਗੇ, ਸਵੇਰੇ ਆਉਣ ਲੱਗੇ, ਅੱਧੇ ਘੰਟੇ ਨੂੰ ਆਉਂਦੇ, ਪੌਣੇ ਨੂੰ ਆਉਂਦੇ ਆ, ਤੇ ਮੇਰਾ ਸੱਤ ਅੱਠ ਸੌ ਰੁਪਈਆ ਲਵਾਤਾ ਕਿ ਨਹੀਂ? ਠੀਕ ਨਹੀਂ?
ਹੁਣ ਅਗਲਿਆਂ ਨੂੰ ਕੋਈ ਮਜਬੂਰੀ ਪੈ ਗਈ ਹੋਊਗੀ ਤਾਂ ਨਹੀਂ ਆਏ।
ਮਜਬੂਰੀ ਪੈ ਗਈ ਉਹਨਾਂ ਨੂੰ ਇੱਥੇ, ਮੈਨੂੰ ਪਤਾ ਜਿਹੜੀ ਮਜਬੂਰੀ ਪਈ ਹੈ ਉਹਨਾਂ ਨੂੰ।
ਇਹਦੇ ਵਿੱਚ ਕਿਹੜੀ ਗੱਲ ਆ?
ਨਾਲੇ ਨਾ ਜਿਹੜੀ ਤੇਰੀ ਭਰਜਾਈ ਆ ਨਾ, ਉਹਦੀ ਆਕੜ ਸੱਤਵੇਂ ਅਸਮਾਨ ਤੇ ਆ, ਉਹ ਤਾਂ ਨਹੀਂ ਆਈ ਇੱਥੇ।
ਤੁਸੀਂ ਬਾਰ-ਬਾਰ ਮੈਨੂੰ ਕੋਸੀ ਜਾਂਦੇ ਜੇ, ਦੱਸੋ ਮੇਰਾ ਕੀ ਕਸੂਰ ਆ? ਮੈਂ ਨਹੀਂ ਚਾਹੁੰਦੀ ਮੇਰਾ ਭਰਾ ਭਰਜਾਈ ਆਵੇ। ਹੁਣ ਕੋਈ ਮਜਬੂਰੀ ਪੈ ਗਈ। ਹੁਣ ਮੁੰਡੇ ਨੂੰ ਮੈਂ ਫੋਨ ਕਰਕੇ ਪੁੱਛਿਆ ਸੀਗਾ, ਅਗਲਾ ਕਹਿੰਦਾ ਵੀ ਕੋਈ ਕੰਮ ਜ਼ਰੂਰੀ ਪੈ ਗਿਆ ਸੀ। ਹੁਣ ਦੱਸ ਮੈਂ ਉਹਨਾਂ ਨੂੰ ਕੀ ਕਵਾਂ, ਹੁਣ ਗੋਲੀ ਮਾਰਦਾ?
ਇੱਕ ਮਿੰਟ ਗੱਲ ਸੁਣ ਲਾ, ਆ ਤੇਰੇ ਹੁੰਦਿਆਂ ਭੈਣ ਮੇਰੀ ਆਈ ਹੈ, ਕਿੰਨੀਆਂ ਵਧੀਆ ਗੱਲਾਂ ਕਰਕੇ ਗਈ ਹੈ ਸਾਰੇ ਟੱਬਰ ਨਾਲ, ਹੈਂ ਕਿੰਨਾ ਪ੍ਰੇਮ ਆ।
ਉਹ ਤੇ ਹੈ ਹੀ ਚੰਗੀ ਆ, ਦੋਵੇਂ ਜੀ ਬੜੇ ਚੰਗੇ ਆ।
ਹੈਂ?
ਤੇ ਕੀ ਗੱਲ, ਮੈਂ ਉਹਨਾਂ ਦੀ ਇੱਜ਼ਤ ਨਹੀਂ ਕਰਦੀ?
ਤੂੰ ਉੱਥੇ ਗਈ ਸੀ, ਕਿਤਨਾ ਹੌਲੀ ਪੈ ਕੇ ਉੱਥੋਂ ਇੱਕ ਇੱਧਰੋਂ ਆਈ ਹੈ ਮੁੜ ਕੇ, ਤੇ ਨਾਲ ਤੈਨੂੰ ਮੁੰਡੇ ਨੂੰ ਸਾਰੀ ਗੱਲ ਦਾ ਪਤਾ।
ਦੱਸੋ ਹਾਂ, ਪੇਕੇ ਲੋਕੀ ਜਾਂਦੇ ਹੀ ਹੁੰਦੇ ਆ, ਮੈਂ ਕਿਹੜਾ ਕੋਲੋਂ ਕਰ ਕੰਮ ਕਰਤਾ ਵਾ?
ਜਾਈਦਾ ਉੱਥੇ ਨਾ ਜਿੱਥੇ ਇੱਜ਼ਤ ਹੋਵੇ ਮਾਸਾ, ਜਿੱਥੇ ਜਾਂਦੇ ਨੂੰ ਚਾਰ ਜਣੇ ਪੁੱਛਣ, ਠੀਕ ਆ? ਜਾ ਕੇ ਮਿਣ ਮਿਣ ਕਰਕੇ ਕਦੀ ਉੱਧਰ ਜਾ ਤੇ ਕਦੀ ਉੱਧਰ ਜਾ, ਇਸ ਤਰ੍ਹਾਂ ਥੋੜੀ ਗੱਲ ਬਣਦੀ ਆ।
ਇਹਦੇ ਵਿੱਚ ਮੇਰੀ ਗਲਤੀ ਆ ਨਾ, ਤੁਹਾਨੂੰ ਸਾਰਾ ਕੁਝ ਮੈਂ ਸੱਚ-ਸੱਚ ਦੱਸਤਾ।
ਸਾਰਾ ਕੁਝ ਦੱਸਤਾ।
ਜੇ ਤੁਹਾਡੇ ਕੋਲ ਮੈਂ ਗੱਲ ਲੁਕਾ ਕੇ ਰੱਖਦੀ ਫਿਰ ਮੈਂ ਚੰਗੀ ਸੀ ਨਾ, ਜੇ ਮੈਂ ਨਾ ਦੱਸਦੀ ਮੇਰੇ ਭਰਾ ਭਰਜਾਈ ਨੇ ਮੇਰੇ ਨਾਲ ਇਦਾਂ ਕੀਤਾ ਵਾ।
ਜਿਹੜਾ ਬੰਦਾ ਆਕੜ ਕਰਦਾ ਵਾ ਨਾ, ਉਹਦੇ ਘਰ ਕਦੀ ਵੜੀਦਾ ਨਹੀਂ ਹੁੰਦਾ ਮੁੜ ਕੇ, ਠੀਕ ਆ?
ਮੈਂ ਕਿਹੜਾ ਰੋਜ਼ ਤੁਰੀ ਆ, ਮੁੰਡੇ ਨੇ ਜਿੱਦ ਕੀਤੀ ਛੁੱਟੀਆਂ ਵਿੱਚ ਤਾਂ ਕਰਕੇ ਮੈਂ ਚਲ ਗਈ ਸੀਗੀ, ਮੈਂ ਕਦ ਲਈ ਜਾਣਾ ਸੀਗਾ?
ਜੇ ਤੁਹਾਡੀ ਜੇ ਤੁਹਾਡੀ ਉੱਥੇ ਇੰਨੀ ਝਾੜ ਹੋਈ ਮਾਂ ਪੁੱਤਾਂ ਦੀ, ਤੁਸੀਂ ਉਸ ਵੇਲੇ ਆਪਣੇ ਘਰ ਨੂੰ ਆਉਂਦੇ
ਤੇ ਆ ਹੀ ਗਏ ਆ ਆਪਣੇ ਘਰ, ਅਸੀਂ ਕਿਹੜਾ ਉੱਥੇ ਬਹਿ ਗਏ ਆ।
ਹੈਗੇ ਆ।
ਤੁਸੀਂ ਵੀ ਆ ਕੇ ਮੇਰੇ ਦੁਆਲੇ ਹੋਣ ਡੈ ਪਏ ਜੇ, ਮੈਂ ਕੀ ਮਾੜਾ ਕੀਤਾ ਤੁਹਾਡਾ?
ਆ ਮੇਰੇ ਵੀ ਭੈਣ ਭਾਈ ਆਏ ਸੀ ਨਾ, ਉਹਨਾਂ ਕੋਲ ਫਾਲਤੂ ਗੱਲ ਕੀਤੀ ਜਾਂ ਤੇਰੇ ਬਦਲੇ ਜਾ ਕੇ ਹੋਰ ਕਿਸੇ ਕਿਸੇ ਦੀ ਮਾੜੀ ਚੰਗੀ ਕੀਤੀ ਕਿ ਰਿਸ਼ਤੇਦਾਰ ਦੀ ਉਹਨਾਂ ਨੇ?
ਤੇ ਮੈਂ ਵੀ ਤੁਹਾਡੀ ਭੈਣ ਦੀ ਇੱਜ਼ਤ ਕਰਦੀ ਆ, ਠੀਕ ਵਾ ਨਾ?
ਇਹਨੂੰ ਕਹਿੰਦੇ ਆ ਖਾਨਦਾਨੀ, ਜਿਹੜਾ ਬੰਦਾ ਕਿਸੇ ਦੀ ਗੱਲ ਨਹੀਂ ਕਰਦਾ, ਠੀਕ ਆ?
ਜੇ ਮੈਂ ਪਿਆਰ ਕਰਨੀ ਆ ਨਾ, ਇੱਜ਼ਤ ਕਰਨੀ, ਤਾਂ ਹੀ ਤੁਹਾਡੀ ਭੈਣ ਭੱਜੀ ਆਉਂਦੀ ਆ। ਉਹਨੂੰ ਪਤਾ ਮੇਰੀ ਭਰਜਾਈ ਨੇ ਮੇਰਾ ਚਾਅ ਕਰਨਾ ਵਾ। ਹੁਣ ਮੈਨੂੰ ਪਤਾ ਮੇਰੀ ਭਰਜਾਈ ਮੇਰਾ ਡਾ ਚਾਅ ਨਹੀਂ ਕਰਦੀ ਤੇ ਮੈਂ ਧਿਆਨ ਨਹੀਂ ਕਰਦੀ ਉਧਰ।
ਤੇ ਤੇਰੀ ਭਰਜਾਈ ਨੂੰ ਕੀ ਸੂਲ ਪੈਂਦਾ ਵਾ, ਹੈਂ?
ਇਹ ਤਾਂ ਉਹੋ ਹੀ ਜਾਣੇ ਕਿ ਉਹਨੂੰ ਕੀ ਸੂਲ ਪੈਂਦਾ ਵਾ।
ਤੁਸੀਂ ਮੰਗਦੇ ਕੀ ਜਾ ਕੇ ਉੱਥੇ ਉਹਦੇ ਕੋਲ, ਹੈਂ?
ਮੈਂ ਤਾਂ ਉਹਦੇ ਕੋਲ ਕੀ ਮੰਗਣਾ ਸੀਗਾ, ਪਰ ਪਤਾ ਨਹੀਂ ਉਹਨੂੰ ਕਿਹੜਾ ਝੋਰਾ ਖਾ ਗਿਆ ਵਾ ਵੀ ਇਹਨੇ ਕੀ ਕਰ ਲੈਣਾ ਵਾ, ਇਹਨੇ ਕੀ ਲੈ ਜਾਣਾ ਇੱਥੋਂ। ਮੈਨੂੰ ਕੀ ਲੋੜ ਆ ਕਿਸੇ ਚੀਜ਼ ਦੀ, ਮੈਨੂੰ ਤਾਂ ਮਾਲਕ ਨੇ ਸਭ ਕੁਝ ਆਪਣੇ ਘਰ ਦਿੱਤਾ ਵਾ।
ਇਹ ਮਾੜੀਆਂ ਨਸਲਾਂ ਹੁੰਦੀਆਂ ਕਿਸੇ ਕਿਸੇ ਘਰ, ਠੀਕ ਆ? ਤੇ ਗਾਂਹ ਤੋਂ ਖਿਆਲ ਰੱਖੀ, ਗਾਂਹ ਤੋਂ ਮੁੜ ਕੇ ਨਾ ਪੈਰ ਪੁੱਟੇ ਉੱਥੇ ਜਾਣ ਦਾ।
ਮੈਂ ਕੀ ਕਰਨ ਨੂੰ ਜਾਣਾ ਉੱਥੇ, ਠੀਕ ਆ ਨਾ?
ਆਹੋ, ਜਾਣਾ ਹੋ ਤੇ ਪ੍ਰਭ ਕੋਲ ਚੱਲ ਜਾਂਗੇ, ਦੋ ਦਿਨ ਰਹਿਵਾਂਗੇ,
ਚਲੋ ਕੋਈ ਨਹੀਂ, ਜਿੱਦਾਂ ਕਹੋਗੇ ਉਦਾਂ ਹੀ ਕਰ ਲਾਂਗੇ।
ਠੀਕ ਆ? ਆਹੋ, ਜਾਈਦਾ ਉੱਥੇ ਜਿੱਥੇ ਇੱਜ਼ਤ ਹੋਵੇ ਮਾਸਾ, ਤੇ ਜਿੱਥੇ ਜਾਂਦੇ ਨੂੰ ਕੁੱਤੇ ਖਾਣੀ ਆ, ਉੱਥੇ ਕਦੀ ਨਹੀਂ ਵੜੀਦਾ ਹੁੰਦਾ।
ਉਹ ਬਾਬਾ ਨਹੀਂ ਜਾਂਦੀ।
ਜੇ ਹੁਣ ਤੂੰ ਨਾ ਨਾ ਉੱਥੇ ਗਈ, ਹੁਣ ਨਾ ਨਾ ਸਾਲ ਦੋ ਸਾਲ ਵੜੀ ਉੱਥੇ, ਉਹਦੇ ਵੀ ਕੰਨ ਖੁੱਲ ਜਾਣਗੇ ਵੀ ਜੇ ਕਹਿੰਦਾ ਚੰਗਾ ਵਤੀਰਾ ਕਰੀਏ ਤਾਂ ਲੋਕੀ ਤਾਂ ਹੀ ਆਉਂਦੇ ਆ, ਤੇ ਜੇ ਕਹਿੰਦਾ ਮਾੜਾ ਬੋਲਾਂਗੇ ਤੇ ਲੋਕੀ ਤਾਂ ਹੀ ਹਟ ਜਾਂਦੇ ਆ, ਠੀਕ ਆ?
ਚਲੋ ਠੀਕ ਆ।
ਰਿਸ਼ਤੇਦਾਰੀ ਅੱਗੇ ਕਿਹੜੀਆਂ ਰਹਿ ਗਈਆਂ ਵਾ, ਹੈਂ? ਜਿਹੜੀ ਇੱਕ ਦੀ ਦਮ ਦਿੰਦੀ, ਮੇਰੇ ਸਾਹਮਣੇ ਇਹਦੇ ਦਮ ਘੁੱਟਿਆ ਜਾਣਾ ਇਹਦਾ ਵੀ।
ਇਸ ਤਰ੍ਹਾਂ ਨਾ ਕਰਿਆ ਕਰ, ਠੀਕ ਆ? ਮੈਨੂੰ ਪਤਾ ਵਾ ਤੂੰ ਭਰਾ ਦਾ ਬਹੁਤ ਕਰਨੀ ਆ, ਪਰ ਭਰਜਾਈ ਤੇਰੀ ਬੜੀ ਨੀਤ ਮਾੜੀ ਆ।
ਆ ਜੁੜੇ ਤੁਹਾਡੇ ਗੜੀ ਹੱਥ, ਖਲਾਸੀ ਕਰੋ ਮੇਰੀ, ਠੀਕ ਵਾ ਨਾ?
ਆਪ ਤੇ ਜਾਣਾ ਹੀ ਜਾਣਾ ਸੀ, ਨਾਲ ਮੁੰਡੇ ਨੂੰ ਵੀ ਲੈ ਗਈ ਤੂੰ।
ਮੁੰਡੇ ਨੇ ਤੇ ਮੈਨੂੰ ਖੜਿਆ ਵਾ, ਤੁਸੀਂ ਹਟਦੇ ਨਹੀਂ ਗੱਲ ਕਰਨੋਂ। ਇੱਕ ਵਾਰੀ ਕਿਹਾ ਮੈਂ, ਚਲੋ ਗਲਤੀ ਹੋ ਗਈ ਮੇਰੇ ਕੋਲ ਜਾ ਕੇ।
ਇਹ ਆ ਵੀ ਗਾਂਹ ਤੋਂ ਖਿਆਲ ਰੱਖੀ ਹੁਣ।
ਮੈਨੂੰ ਪਤਾ ਵਾ ਵੀ ਮੈਂ ਗਲਤ ਸੀਗੀ, ਮੈਨੂੰ ਨਹੀਂ ਇੰਨੇ ਦਿਨ ਰਹਿਣਾ ਚਾਹੀਦਾ। ਪੇਕੇ ਤੇ ਮਾਵਾਂ ਨਾ ਹੁੰਦੇ ਆ ਨਾ, ਪਰ ਮੈਂ ਗਲਤ ਸੋਚ ਬੈਠੀ ਵੀ ਭਰਾ ਭਰਜਾਈਆਂ ਵੀ ਮਾਂ ਪਿਓ ਦੀ ਥਾਂ ਲੈਂਦੇ ਆ। ਪਰ ਮੈਂ ਕੀ ਕਰਾਂ, ਮੇਰੀ ਇਹਦੇ ਵਿੱਚ ਕੀ ਗਲਤੀ ਆ? ਹੁਣ ਮੈਂ ਕਰਾਂ ਤੇ ਕਰਾਂ ਕੀ, ਮੈਨੂੰ ਤੇ ਇਹ ਨਹੀਂ ਸਮਝ ਆਉਣ ਡਈ। ਇਹ ਵੀ ਆ ਜਾ ਕੇ ਮੈਨੂੰ ਹੀ ਮਿਹਣੇ ਮਾਰਨ ਡੈ ਪੈਂਦੇ ਆ। ਚੱਲ ਮਨਾ ਕੰਮ ਵੇਖਾਂ ਕੋਈ। ਦੱਸ ਮੇਰੀ ਕੀ ਗਲਤੀ ਆ? ਆ ਜਾ ਕੇ ਤੇ ਮੇਰੇ ਦੁਆਲੇ ਹੋ ਗਏ ਆ, ਕਿੱਦਾਂ ਮਿਹਣੇ ਮਾਰੇ ਮੈਨੂੰ। ਇਹ ਸਾਰੇ ਮਿਹਣੇ ਮੇਰੇ ਭਰਾ ਨੇ ਮਰਵਾਏ ਆ। ਜੇ ਮੇਰਾ ਭਰਾ ਚੰਗਾ ਹੁੰਦਾ ਨਾ, ਮੈਨੂੰ ਕਦੀ ਕੋਈ ਮਿਹਣਾ ਨਾ ਮਾਰਦਾ। ਕੀ ਕਸਤਾ ਸੀ ਜੇ ਤੂੰ ਆ ਜਾਂਦਾ ਅੱਜ ਤੇ।
ਰੋਈ ਕਿਉਂ ਜਾਂਦੇ, ਕੀ ਹੋਇਆ ਵਾ?
ਰੋਣਾ ਕੀ ਆ ਪੁੱਤ, ਤੇਰੇ ਪਾਪਾ ਬਾਰੇ ਸੋਚਣ ਡਈ ਆ ਵੀ ਕਦੀ ਕਦੀ ਤੇ ਇੰਨੇ ਚੰਗੇ ਹੋ ਜਾਂਦੇ ਤੇ ਕਦੀ ਕਦੀ ਮੈਨੂੰ ਮਿਹਣੇ ਮਾਰਨ ਡੈ ਪੈਂਦੇ ਆ।
ਕੀ ਮਿਹਣੇ ਮਾਰੇ ਆ?
ਅੱਜ ਪਤਾ ਕਿੰਨੇ ਮਿਹਣੇ ਮਾਰੇ ਤੇਰੇ ਪਾਪਾ ਨੇ? ਮਿਹਣੇ ਕਾਹਦੇ ਮਾਰਨੇ ਆ? ਕਹਿੰਦੇ ਸੀਗੇ ਵੇਖਿਆ ਮੇਰੀ ਭੈਣ ਕਿੰਨੀ ਚੰਗੀ ਆ, ਕਿੱਦਾਂ ਭੱਜੀ ਆਉਂਦੀ, ਕਿੰਨਾ ਪਿਆਰ ਕਰਦੀ ਆ, ਤੇ ਇੱਕ ਤੇਰਾ ਭਰਾ ਭਰਜਾਈ ਆ, ਹੈਂ ਸਵੇਰ ਦਾ ਕਹਿਣ ਡੇ ਆਉਣਾ ਆਉਣਾ ਵਾ ਤੇ ਵੇਲਾ ਆਏ ਨਹੀਂ, ਮੇਰਾ ਛੇ ਸੱਤ ਸੌ ਰੁਪਇਆ ਲਵਾਤਾ ਵਾ।
ਅੱਛਾ। ਚੱਲ ਮੰਮੀ, ਜੇ ਤੂੰ ਭੂਆ ਨਾਲ ਕਰਦੀ, ਭੂਆ ਤਾਈਓ ਭੱਜੀ ਆਉਂਦੀ ਆ। ਹੁਣ ਮਾ ਹੁਣ ਮਾਮੀ ਦਾ ਸੁਭਾਅ ਨਹੀਂ ਉਹੋ ਜਿਹਾ, ਹੁਣ ਅਸੀਂ ਕੀ ਕਰੀਏ?
ਪੁੱਤ ਪਰ ਮੇਰੇ ਭਰਾ ਨੇ ਨਾ ਮੇਰੀ ਇੱਜ਼ਤ ਤੇ ਖਰਾਬ ਕਰਤੀ ਆ ਨਾ, ਮੈਨੂੰ ਮਿਹਣਿਆਂ ਜੋਗੀ ਛੱਡਤਾ। ਜੇ ਪੇਕੇ ਚੰਗੇ ਹੋਣ ਨਾ, ਮਗਰ ਸਟੈਂਡ ਹੋਵੇ ਤੇ ਧੀਆਂ ਵੱਲ ਕੋਈ ਉਂਗਲ ਨਹੀਂ ਕਰ ਸਕਦਾ। ਤੇ ਜੇ ਏਦਾਂ ਮਿਹਣਿਆਂ ਜੋਗੀ ਛੱਡ ਛੱਡਿਆ ਮੈਨੂੰ, ਬੇਸ਼ੱਕ ਮਨਜਿੰਦਰ ਬੜਾ ਚੰਗਾ ਵਾ, ਪਰ ਫਿਰ ਵੀ ਬੰਦੇ ਜਿੰਨੇ ਮਰਜ਼ੀ ਚੰਗੇ ਹੋਣ ਨਾ, ਕਿਤੇ ਨਾ ਕਿਤੇ ਮਿਹਣਾ ਮਾਰ ਹੀ ਜਾਂਦੇ ਆ।
ਮੈਂ ਪੁੱਛਦਾ ਪਾਪਾ ਨੂੰ, ਇਹਨਾਂ ਨੇ ਕਿਉਂ ਕਿਹਾ ਤੁਹਾਨੂੰ?
ਚੱਲ ਤੂੰ ਨਾ ਹੁਣ ਕੁਛ ਕਵੀਂ।
ਮਾਤਾ, ਤੂੰ ਰੋਈ ਨਾ,
ਚੱਲ ਪੁੱਤ, ਰੋਣਾ ਰਾਣਾ ਕੀ ਆ, ਪਰ ਦੁੱਖ ਤੇ ਹੁੰਦਾ ਹੀ ਆ ਨਾ।
ਦਿਲ ਤੇ ਨਾ ਲਾਈ ਹੁਣ ਗੱਲ। ਮੈਂ ਪੁੱਛਦਾ ਜਾ ਕੇ ਪਾਪਾ ਨੂੰ।
ਮੇਰੀ ਗੱਲ ਸੁਣ, ਤੂੰ ਐਵੇਂ ਪਾਪਾ ਨਾਲ ਕੋਈ ਗੱਲ ਨਾ ਕਰੀ, ਐਵੇਂ ਫਿਰ ਉਹ ਵੀ ਵੱਧ ਘੱਟ ਗੱਲ ਕਰਨਗੇ, ਠੀਕ ਆ ਨਾ? ਰਹਿਣ ਦੇ, ਕੋਈ ਗੱਲ ਨਹੀਂ।
ਚੱਲ ਹੁਣ ਇਹ ਚ ਤੁਹਾਡੀ ਸਾਡੀ ਗਲਤੀ ਕੀ ਹੈ? ਮਿਹਣੇ ਮਾਰਨ ਦੀ ਕੀ ਲੋੜ ਵਾ?
ਚੱਲ ਕੋਈ ਨਹੀਂ ਪੁੱਤ,
ਹੁਣ ਉਹਨਾਂ ਦਾ ਸੁਭਾਅ ਨਹੀਂ ਹੈਗਾ ਮਿਲਣ ਵਰਤਨ ਦਾ, ਅਸੀਂ ਕੀ ਕਰੀਏ?
ਹੁਣ ਮੇਰੇ ਪੇਕੇ ਇਦਾਂ ਦੇ ਹੋਏ, ਉਹਨਾਂ ਨੇ ਮਿਹਣੇ ਮਰਵਾਏ ਆ ਤੇ ਮਾਰੇ ਆ। ਜੇ ਚੰਗੇ ਹੁੰਦੇ ਤੇ ਸਵੇਰ ਦਾ ਫੋਨ ਕਰਤਾ ਸੀ ਤੇ ਆ ਜਾਂਦੇ, ਪੰਜ ਮਿੰਟ ਬਹਿ ਕੇ ਚਾਹ ਪੀ ਕੇ ਚੱਲ ਜਾਂਦੇ। ਮੈਂ ਕਿਹੜੇ ਤੇ ਲੱਤ ਨੂੰ ਰੱਸੀ ਪਾ ਲੈਣੀ ਵੀ ਇੱਥੇ ਬਹਿ ਜਾਓ ਹੁਣ।
ਉਹ ਚੱਲ ਕੋਈ ਨਹੀਂ, ਆ ਜਾਣਗੇ, ਕੋਈ ਨਹੀਂ, ਟੈਨਸ਼ਨ ਨਾ ਲੈ ਤੂੰ।
ਚੱਲ ਠੀਕ ਆ, ਚੱਲ ਪੁੱਤ ਜਾ ਤੂੰ ਪੜ ਜਾ ਕੇ, ਤੇ ਮੈਂ ਵੀ ਆਪਣਾ ਕੋਈ ਕੰਮ ਧੰਦਾ ਵੇਖ ਲਾਂ।
ਤੇ ਹੁਣ ਕਿਤੇ ਰੋਈ ਨਾ।
ਨਹੀਂ ਨਹੀਂ, ਮੈਂ ਨਹੀਂ ਰੋਂਦੀ, ਜਾ ਮੇਰਾ ਪੁੱਤ ਤੂੰ ਪੜ੍ਹ ਲੈ ਜਾ ਕੇ।
ਚੱਲ ਠੀਕ ਆ।
ਵੇਖ ਕਿੰਨਾ ਚੰਗਾ ਵਾ, ਕਿੰਨਾ ਫਿਕਰ ਕਰਦਾ ਆਪਣੀ ਮਾਂ ਦਾ। ਇਹਨੇ ਤਾਂ ਸਭ ਕੁ ਅੱਖੀਂ ਵੇਖਿਆ ਵਾ ਨਾ ਵੀ ਇਹਦੀ ਮਾਮੀ ਕੀ ਕੁਛ ਕਰਦੀ ਰਹੀ ਇਹਦੇ ਨਾਲ। ਪਰ ਚੱਲ ਮਨਾ, ਕੋਈ ਗੱਲ ਨਹੀਂ, ਗੁੱਸਾ ਵੀ ਕਾਹਦਾ ਵਾ ਜਦੋਂ ਹੈ ਇਦਾਂ ਦੀ ਆ ਤੇ। ਚੱਲ ਵੇਖਾਂ ਕੋਈ ਕੰਮ ਧੰਦਾ।
ਪਾਪਾ, ਤੁਸੀਂ ਮੇਰੀ ਗੱਲ ਸੁਣੋ, ਤੁਸੀਂ ਮੰਮੀ ਨੂੰ ਮਿਹਣੇ ਕਾਹਦੇ ਮਾਰਨ ਡੇ ਜੇ?
ਉਹ ਤਾਂ ਮੇਣਾ ਮੈਂ ਕਦਾ ਮਾਰਿਆ, ਮੈਂ ਤਾਂ ਕੀਤੀ ਗੱਲ ਸੱਚੀ, ਠੀਕ ਨਹੀਂ? ਵੀ ਸਵੇਰ ਦੀ ਤੁਰੀ ਫਿਰਦੀ, ਕਦੀ ਪਕੌੜੇ ਕਦੀ ਕੱਚੇ ਕਰ, ਕਦੀ ਕੋਹ ਕਰ, ਕਦੀ ਸਬਜ਼ੀ ਬਣਾ ਤੇ ਕਦੀ ਕੋਹ।
ਤੇ ਚੱਲ ਇਹਦੇ ਵਿੱਚ ਮੰਮੀ ਦੀ ਗਲਤੀ ਕੀ ਆ?
ਤੇ ਪਰ ਗਲਤੀ ਉਹਨਾਂ ਦੀ ਨਹੀਂ ਗੀ। ਜੇ ਉਹਨਾਂ ਦਾ ਨਹੀਂ ਟਾਈਮ ਤੇ ਫੋਨ ਕਰਕੇ ਦੱਸ ਦਿੰਦੇ। ਉਹ ਤਾਂ ਮੁੜ ਕੇ ਸੈਰਸ ਨੂੰ ਮੁੜ ਕੇ ਬਾਅਦ ਚ ਫੋਨ ਕੀਤਾ, ਬਾਅਦ 'ਚ ਮੰਮੀ ਪਾਪਾ ਨੇ ਆਉਣਾ ਨਹੀਂਗਾ।
ਗੱਲ ਤਾਂ ਤੁਹਾਡੀ ਵੀ ਸੱਚੀ ਆ।
ਠੀਕ ਨਹੀਂ? ਤੇ ਨਾਲੇ ਯਾਰ ਡੀਕ ਬੜੀ ਮਾੜੀ ਹੁੰਦੀ ਹਰ ਪੁੱਤ ਹਰ ਗੱਲ ਦੀ, ਠੀਕ ਨਹੀਂ? ਅਸੀਂ ਵੀ ਸਵੇਰ ਦੇ ਕਿਤੇ ਘ- ਘਰੋਂ ਬਾਹਰ ਨਹੀਂ ਨਿਕਲੇ।
ਹਾਂ, ਮੰਮੀ ਦਾ ਵੀ ਸਵੇਰ ਦਾ ਧਿਆਨ ਹੀ ਰਸੋਈ ਵਿੱਚ ਕੀ ਆਉਣਾ ਵਾ।
ਉਹੀ ਤੇ ਗੱਲ ਵਾ ਨਾ। ਤੂੰ ਪੁੱਤ ਗੱਲ ਤੂੰ ਮੇਰੇ ਨਿਆਣਾ, ਤੈਨੂੰ ਗੱਲਾਂ ਦਾ ਪਤਾ ਨਹੀਂਗਾ, ਠੀਕ ਨਹੀਂ? ਉਹ ਤਰ੍ਹਾਂ ਮੈਂ ਇੱਕ ਦੋ ਕੰਮ ਕਰ ਲੈਣੇ ਸੀ ਤੇ ਉਹ ਰੋਣ ਦਾ ਹੁਣ ਯਾਰ ਮੈਂ ਕੀ ਕਰਾਂ ਫਿਰ, ਤੂੰ ਆਪ ਸਿਆਣਾ ਵਾ, ਠੀਕ ਨਹੀਂ?
ਰੋਣ ਡੇ ਸੀ ਅੰਦਰ।
ਐਡ ਨੂੰ ਮੈਂ ਤਿੰਨ ਚਾਰ ਕੰਮ ਆਪ ਕਰ ਲੈਣੇ ਸੀ।
ਹੁਣ ਮਾਮੀ ਦਾ ਸੁਭਾਅ ਹੁਣ ਉਹੋ ਜਿਹਾ, ਅਸੀਂ ਕੀ ਕਰੀਏ?
ਉਹ ਯਾਰ ਸੁਭਾਅ ਤੇ ਇਹੋ ਜਿਹਾ ਵਾ, ਪਰ ਇਹ ਗੱਲ ਤੇ ਸੱਚੀ ਦੱਸਣੀ ਚਾਹੀਦੀ ਆ ਨਾ। ਅਸੀਂ ਇਹ ਤਾਂ ਸੱਤ ਅੱਠ ਸੌ ਰੁਪਏ ਦਾ ਖਰਚਾ ਕਰਤਾ ਵਾ, ਠੰਡੇ ਲਿਆ, ਕਦੀ ਕੁਛ ਲਿਆ, ਕਦੀ ਕੁਛ ਲਿਆ, ਠੀਕ ਨਹੀਂ?
ਉਹੀ ਗੱਲ ਯਾਰ।
ਤੇ ਜੇ ਆਏ ਨੂੰ ਮੁੜ ਕੇ ਕਿਸੇ ਨੂੰ ਪੁੱਛੀ ਜਾਂਦਾ ਨਾ, ਕਹਿੰਦੇ ਵੀ ਸਾਡੀ ਜਾਗ ਨਾਲ ਮੁੜ ਕੇ ਕਿਸੇ ਨੇ ਬਾਤ ਨਹੀਂ ਪੁੱਛੀ, ਠੀਕ ਨਹੀਂ? ਹੁਣ ਜਿਹੜਾ ਉਹ ਘੋਲਿਆ ਵੇਸਣ ਵਾਸਣ, ਉਹ ਤਾਂ ਕੰਮ ਥੋੜਾ ਨਹੀਂ ਹੁੰਦਾ।
ਚਲੋ,
ਕਦੀ ਠੰਡਾ ਲਿਆਇਆ, ਕਦੀ ਤੱਤਾ ਲਿਆਇਆ। ਸਵੇਰ ਦੇ ਇੱਥੇ ਕੰਮਾਂ ਦੇ ਤੁਰੇ ਫਿਰਨੇ ਵੀ ਉਹਨਾਂ ਨੇ ਆਉਣਾ ਵਾ, ਵੀ ਆਏ ਦੇ ਆਉਂਦੇ ਦੀ ਇੱਜ਼ਤ ਕਰਾਂਗੇ।
ਉਹ ਮੈਨੂੰ ਪਤਾ ਸਵੇਰ ਦੇ ਡੇ ਜੇ।
ਹੈਂ, ਆਹ ਚੰਗੀ ਗੱਲ ਆ, ਮੁੜ ਕੇ ਫੋਨ ਕਰਕੇ ਜਵਾਬ ਦੇ ਦੇਣਾ ਯਾਰ।
ਹੁਣ ਅਸੀਂ ਕੀ ਕਰ ਸਕਦੇ ਆ ਇਹਦੇ ਵਿੱਚ? ਹੁਣ ਨਹੀਂ ਆਏ ਤੇ ਹੁਣ ਕੀ ਕਰੀਏ?
ਨਹੀਂ ਆਏ ਤੇ ਕੀ ਕਰੀਏ? ਆ ਵੇਖ ਲਾ, ਹਾਰ ਕੇ ਤੇਰੀ ਭੂਆ ਆਈ ਸੀ, ਹੈਂ,
ਭੂਆ ਤੇ ਮੈਂ ਮੰਨਦਾ ਪਿਆਰ ਹੈਗਾ ਉਹਨਾਂ ਦਾ।
ਉਹਨਾਂ ਕਦੇ ਫੋਨ ਨਹੀਂ ਕੀਤਾ, ਕੋਈ ਲੈਣਾ ਨਹੀਂ ਦੇਣਾ ਨਹੀਂ। ਵੇਖ ਲਾ, ਮਹੀਨੇ 'ਚ ਇੱਕ ਦੋ ਫੇਰਾ ਮਾਰ ਹੀ ਜਾਂਦੀ ਆ।
ਉਹ ਵੀ ਜੇ ਮੰਮੀ ਕਰਦੇ ਆ ਤਾਂ ਹੀ ਆਉਂਦੇ ਆ।
ਉਹੋ ਤੇ ਗੱਲ ਵਾ।
ਅਸੀਂ ਤੇ ਬਥੇਰਾ ਕਰੀਦਾ ਸੀ।
ਰਿਸ਼ਤੇਦਾਰ ਤੇ ਇਹੋ ਜਿਹੇ ਹੁੰਦੇ ਆ ਜਿਹੜੇ ਬੰਦਾ ਬਿਨ ਬੁਲਾਇਆ ਆ ਜਾਣ।
ਆਹੋ,
ਹੈਂ, ਇੱਕ ਪਾਸੇ ਫੋਨ ਕਰ ਕਰ ਸੱਦਣ ਦੇ, ਇੱਕ ਪਾਸੇ ਉਹਨਾਂ ਦਾ ਫੋਨ ਉਡੀਕਣ ਦੇ ਵੀ ਹੁਣ ਆਉਂਦੇ ਆ, ਤੇ ਅਸੀਂ ਤੇ ਸਵੇਰ ਦੇ ਘਰੋਂ ਪਤਾ ਕਦੇ ਗ- ਬਾਹਰ ਕੰਮ ਨਹੀਂ ਗਏ।
ਉਹੀ ਤੇ ਗੱਲ ਵਾ।
ਵੀ ਚੱਲ ਆਉਣਗੇ ਤੇ ਕਿਸੇ ਨੇ ਕਹਿਣਾ ਸਾਨੂੰ ਮੁੜ ਕੇ ਪਾਣੀ ਨਹੀਂ ਪੁੱਛਿਆ।
ਚਲੋ ਛੱਡੋ ਗੱਲ ਨੂੰ,
ਚੱਲ ਪੁੱਤ ਤੂੰ ਨਿਆਣਾ ਵਾ, ਤੈਨੂੰ ਵੀ ਇਹ ਗੱਲਾਂ ਦਾ ਪਤਾ, ਕੋਈ ਗੱਲ ਨਹੀਂ ਗੀ।
ਤੁਸੀਂ ਕਰ ਲਓ ਕੰਮ ਆਪਣਾ।
ਆਹੋ।
ਹਾਂ, ਠੀਕ ਠਾਕ ਵਧੀਆ, ਤੂੰ ਸੁਣਾ ਆਪਣਾ। ਹਾਂ, ਠੀਕ ਆ। ਆਹ ਝੋਨਾ ਝਾਨਾ ਤੇ ਲੱਗ ਗਿਆ, ਸਾਂਭਿਆ ਗਿਆ ਸਾਰਾ ਕੰਮ। ਅੱਛਾ, ਨਨਾਣ ਕੋ? ਨਹੀਂ ਨਹੀਂ, ਮੈਂ ਨਹੀਂ ਗਈ, ਮੇਰਾ ਜੀ ਨਹੀਂ ਕੀਤਾ ਜਾਣ ਨੂੰ। ਲੈ ਦੱਸ, ਭਾਜੀ ਤੇਰੇ ਨੂੰ ਮੈਂ ਬਹਾਨਾ ਮਾਰਤਾ ਕਿ ਮੈਂ ਕਿਹਾ ਮੇਰਾ ਸਿਰ ਪੀੜ ਹੋਣ ਡਈ ਆ। ਆਹ ਮੈਂ ਕਿਹਾ ਪਤਾ ਨਹੀਂ ਬੀਪੀ ਮੇਰਾ ਵੱਧ ਗਿਆ ਵਾ ਖੁਰੇ ਤੇ ਮੇਰਾ ਤੇ ਸਿਰ ਹੀ ਨਹੀਂ ਉੱਠਣ ਡਿਆ। ਕਹਿਣਾ ਉਹਨਾਂ ਨੇ ਕੀ ਸੀਗਾ? ਨੀ ਮਿੱਠੀ ਪਿਆਰੀ, ਮੇਰਾ ਤਾਂ ਉਹਦਾ ਮੱਥੇ ਲੱਗਣ ਨੂੰ ਜੀ ਨਹੀਂ ਕਰਦਾ, ਜਿੱਦਾਂ ਇੱਥੇ ਕਰਕੇ ਗਈ ਆ। ਮੁੰਡੇ ਨੂੰ ਵੀ ਮੇਰੇ ਗਾੜੀ ਬੋਲਣ ਡਾਹਤਾ ਵਾ। ਆਹੋ, ਮੇਰਾ ਨੀ ਉਹ ਜੀ ਕਰਦਾ ਜਾਣ ਨੂੰ। ਛੇ ਕਿੱਲੇ ਤੇ ਜਾਣੇ ਆ, ਮੈਂ ਸਮਝਦੀ ਆ ਤੇਰੀ ਗੱਲ ਵੀ ਛੇ ਕਿੱਲੇ ਜਾਣੇ ਆ, ਪਰ ਕੀ ਕਰਾਂ ਹੁਣ, ਜਦੋਂ ਮਨ ਨਾ ਨਾ ਮਿਲੇ ਫਿਰ ਜਾਣ ਨੂੰ ਕਿੱਥੇ ਜੀ ਕਰਦਾ ਵਾ।
ਨਹੀਂ ਨਹੀਂ, ਅਜੇ ਨਾ ਸੈਰਸ ਦੇ ਫੁੱਫੜ ਨੂੰ ਨੀਗਾ ਖਰੇ ਪਤਾ ਹੈਗਾ ਵੀ ਇਹਦੇ ਨਾਲ ਪੈਲੀ ਆ। ਆਹੋ, ਤੇ ਜੇ ਉਹਨੂੰ ਪਤਾ ਲੱਗ ਗਿਆ ਤਾਂ ਉਹਨੇ ਤੇ ਫਿਰ ਕਹਿਣਾ ਹੀ ਆ। ਕੋਈ ਗੱਲ ਨਹੀਂ, ਫਿਰ ਵੇਹਨੀ ਆ, ਜੇ ਤੂੰ ਜ਼ਿਆਦਾ ਕਹਿਨੀ ਆ ਤੇ ਪੈਲੀ ਕਰਕੇ ਮੈਨੂੰ ਜਾਣਾ ਪੈਣਾ ਵਾ, ਓਦਾਂ ਤੇ ਮੇਰਾ ਨੀ ਜੀ ਕਰਦਾ ਮਾਸਾ ਵੀ ਜਾਣ ਨੂੰ। ਹਾਂ, ਓਦਾਂ ਤੇ ਓਦਾਂ ਤਿਆਰ ਹੀ ਹਾਂ, ਪਤਾ ਨਹੀਂ ਮਨ ਹੀ ਬਦਲ ਗਿਆ ਮੇਰਾ ਯਕਦਮ। ਆਹੋ, ਇੱਕ ਦੋ ਦਿਨ ਵਾਸਤੇ ਆਵੇ ਤੇ ਬੰਦਾ ਕੋਈ ਗੱਲ ਨਹੀਂ ਖੁਸ਼ੀ ਖੁਸ਼ੀ ਰੋਟੀ ਪਾਣੀ ਦਿੰਦਾ, ਜਦੋਂ ਆਣ ਕੇ ਡੇਰੇ ਹੀ ਲਾ ਲੈਣੇ ਫਿਰ ਕਈ ਗੱਲਾਂ ਹੁੰਦੀਆਂ, ਫੇਰ ਹੀ ਜੀ ਕਰਦਾ। ਆਹੋ, ਨਹੀਂ ਨਹੀਂ, ਕੋਈ ਨਹੀਂ, ਜੇ ਤੂੰ ਜ਼ਿਆਦਾ ਆਨੀ ਆ ਨਾ ਫਿਰ ਮੈਂ ਜਾਊਂਗੀ। ਨਹੀਂ ਭਾਜੀ ਤੇਰੇ ਤੇ ਰੋਜ਼ ਹੀ ਕਹਿੰਦੇ ਰਹਿੰਦੇ ਆ ਵੀ ਚੱਲੀਏ ਚੱਲੀਏ, ਮੈਂ ਹੀ ਕਹਿ ਦਿੰਨੀ ਆ ਵੀ ਕੋਈ ਨਹੀਂ ਫੇਰ ਚੱਲਾਂਗੇ ਫੇਰ ਚੱਲਾਂਗੇ। ਚੱਲ ਕੋਈ ਨਹੀਂ, ਉੱਥੋਂ ਹੋ ਕੇ ਆਣ ਕੇ ਨਾ ਫਿਰ ਮੈਂ ਤੈਨੂੰ ਫੋਨ ਕਰਕੇ ਦੱਸੂਗੀ। ਚੰਗਾ। ਗੱਲ ਤੇ ਇਹਦੀ ਵੀ ਠੀਕ ਵਾ, ਜਾਣ ਨੂੰ ਤੇ ਮੇਰਾ ਵਾਕਿਆ ਜੀ ਨਹੀਂ ਕਰਦਾ, ਪਰ ਜੇ ਨਾ ਗਈ ਤੇ ਪੈਲੀ ਜਾਂਦੀ ਰਹਿਣੀ ਆ, ਕਿਉਂਕਿ ਜਿਹੜਾ ਇਹਦਾ ਫੁੱਫੜ ਉਹ ਲਾਲਚੀ ਜਿਹਾ ਵਾ, ਉਹਨੂੰ ਪਤਾ ਲੱਗ ਗਿਆ ਨਾ ਵੀ ਪੈਲੀ ਇਹਦੇ ਨਾਂ ਵਾ, ਉਹਨੇ ਕਹਿਣਾ ਵਾ ਵੀ ਦੇਣੀ ਨੀ ਗੀ, ਛੇ ਦੇ ਛੇ ਹੀ ਸਾਂਭ ਲੈਣੇ। ਜੇ ਅੱਜ ਛੇ ਕਿੱਲੇ ਲੈਣੇ ਹੋਣ ਤੇ ਕਿੰਨੇ ਦੇ ਆਉਣੇ ਆ। ਕੋਈ ਗੱਲ ਨਹੀਂ, ਇਹ ਕੰਮ ਨਹੀਂ ਹੋਣ ਦਿੰਦੀ, ਚੱਲ ਜਾਨੀ ਆ, ਆਪਣੇ ਮਤਲਬ ਨੂੰ ਜਾਣਾ ਵਾ, ਮੈਂ ਕਿਹੜਾ ਮਿਲਣ ਜਾਣਾ ਵਾ।
ਡੈਡੀ ਜੀ ਕੀ ਕਰਨ ਡੇ ਜੇ?
ਉਹ ਪੁੱਤ ਕਰਨਾ ਕੁਰਨਾ ਕੀ ਹੈ, ਬਸ ਆਹ ਘਰ ਦੀ ਸੋਚ ਨਹੀਂ ਛੱਡਣ ਡਈ।
ਅੱਛਾ, ਤੇ ਮੈਂ ਤੁਹਾਡੇ ਨਾਲ ਗੱਲ ਕਰਨ ਆਇਆ ਵਾਂ ਵੀ ਉਦੋਂ ਤੁਸੀਂ ਤਿਆਰ ਤਰ ਹੋਏ ਕੱਪੜੇ ਦਾ ਤੇ ਕੰਮ ਚੰਗਾ ਨਹੀਂ ਕੀਤਾ।
ਹਾਂਜੀ। ਚੰਗਾ ਪੁੱਤ ਕਾਹਦਾ ਕਰਨਾ ਸੀ, ਤੈਨੂੰ ਸਾਰੀ ਗੱਲ ਦਾ ਪਤਾ ਵਾ ਤੇਰੀ ਮਾਂ ਦੇ ਸੁਭਾਅ ਦਾ। ਪਹਿਲੋਂ ਮੈਨੂੰ ਕਹਿੰਦੀ ਵੀ ਕੋਈ ਗੱਲ ਨਹੀਂ ਮੈਂ ਚੱਲਣਾ ਵਾ, ਤਿਆਰ ਤੁਰ ਹੋ ਗਈ, ਮੈਂ ਵੀ ਪੱਗ ਪੁੱਗ ਬੰਨ੍ਹ ਲਈ। ਮੁੜ ਕੇ ਅੰਦਰ ਗਈ ਜਾ ਕੇ ਤੇ ਪਤਾ ਨਹੀਂ ਇਹਨੂੰ ਕੀ ਹੋਇਆ ਤੇ ਕਹਿੰਦੀ ਵੀ ਮੈਂ ਨਹੀਂ ਜਾਣਾ, ਜਵਾਬ ਦੇ ਦਿਓ।
ਹੂੰ ਹੂੰ ਤੇ ਮੈਂ ਮੁੜ ਕੇ ਕੀਤਾ ਨਾ ਫੋਨ, ਮੈਂ ਮੁੜ ਕੇ ਝੂਠ ਬੋਲਿਆ ਵੀ ਉਹਨਾਂ ਨੂੰ ਕੰਮ ਬੜਾ ਜ਼ਰੂਰੀ ਪੈ ਗਿਆ ਵਾ ਤੇ ਉੱਥੇ ਜਾਣਾ ਪੈਣਾ ਵਾ ਤੇ ਫੇਰ ਕਿਸੇ ਦਿਨ ਆਉਂਗੇ।
ਅੱਛਾ। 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 ਹੈਂ।
ਤੇ ਭੂਆ ਵਿਚਾਰੀ ਫਿਰ ਰੋਣ ਡੈ ਪਈ, ਕਹਿੰਦੀ ਮੈਂ ਇੰਨੀਆਂ ਤਿਆਰੀਆਂ ਕੀਤੀਆਂ, ਇੰਨਾ ਕੁਛ ਮੈਂ ਬਣਾਇਆ ਵਾ ਖਾਣ ਨੂੰ, ਤੇ ਜੇ ਨਾ ਆਏ ਤੇ ਮੇਰੇ ਤੇ ਇੱਜ਼ਤ ਨਹੀਂ ਰਹਿਣੀ ਇੱਥੇ ਘਰ ਵੀ। ਫੁੱਫੜ ਨੇ ਵੀਹ ਵੀਹ ਗੱਲਾਂ ਕਰਨੀਆਂ ਤੇਰੇ ਨੇ, ਵੀਹ ਵੀਹ ਮਿਹਣੇ ਮਾਰਨੇ ਆ।
ਗੱਲਾਂ ਤੇ ਪੁੱਤ ਉਹਨੇ ਫਿਰ ਕਰਨੀਆਂ ਹੀ ਆ, ਜਦੋਂ ਅਸੀਂ ਉਹਨੂੰ ਟਾਈਮ ਦਿੱਤਾ ਵੀ ਅਸੀਂ ਸਵੇਰੇ ਆਵਾਂਗੇ ਭੂਆ ਤੇਰੀ ਨੂੰ, ਤੇ ਉਹਨੇ ਵਿਚਾਰੀ ਨੇ ਸੁੱਖ ਤੇ ਬਣਾ ਲਈਆਂ ਹੋਣੀਆਂ ਸਬਜ਼ੀਆਂ ਸੁਬਜ਼ੀਆਂ ਵੀ ਉਹਨਾਂ ਨੇ ਆਉਣਾ ਤੇ ਬਹਿ ਕੇ ਗੱਪਸ਼ਪ ਮਾਰਾਂਗੇ।
ਹਾਂ, ਸਹੀ ਗੱਲ ਆ। ਆਹੋ, ਉਹ ਕਹਿੰਦੇ ਅਸੀਂ ਤੇ ਕਿਤੇ ਗਏ ਨਹੀਂ ਸਵੇਰ ਦੇ, ਅਸੀਂ ਤੇ ਸਵੇਰ ਦੇ ਬੜੇ ਚਾਈਂ ਚਾਈਂ ਫਿਰਨ ਡੇ ਵੀ ਉਹਨਾਂ ਨੇ ਆਉਣਾ ਪਹਿਲੀ ਵਾਰੀ ਸਾਡੇ ਕੋਲ, ਵੀ ਮਾਮੀ ਤੇਰੀ ਨੇ ਆਉਣਾ ਵਾ ਹੈਂ।
ਆਹੋ। ਹੂੰ।
ਤੇ ਉਹ ਇਸ ਕਰਕੇ ਤੇ ਮੈਂ ਫਿਰ ਮੈਨੂੰ ਬੜਾ ਦੁੱਖ ਹੋਇਆ ਸੁਣ ਕੇ ਇਹ ਗੱਲ।
ਵੀ ਕਿਉਂ।
ਦੁੱਖ ਤੇ ਹੁਣ ਪੁੱਤ ਮੈਨੂੰ ਵੀ ਹੈਗਾ ਵਾ, ਪਰ ਹੁਣ ਮੈਂ ਕੀ ਕਰ ਸਕਦਾ ਵਾਂ? ਮਾਂ ਤੇਰੀ ਆ ਤੇ ਉਹਨੂੰ ਮੈਂ ਸਮਝਾ ਸਮਝਾ ਕੇ, ਪਰ ਉਹ ਤੇ ਪੱਥਰ ਤੇ ਪਾਣੀ ਪਾਉਣ ਵਾਲੀ ਗੱਲ ਆ ਪੁੱਤ। ਮੈਂ ਤੈਨੂੰ ਸਮਝਾ ਕੇ ਵੇਖ ਲਿਆ ਵਾ, ਹੁਣ ਤੂੰ ਇੱਕ ਵਾਰੀ ਪੁੱਛ ਲੈ ਉਹਨੂੰ, ਜੇ ਮੰਨਦੀ ਆ ਠੀਕ, ਨਹੀਂ ਤੇ ਮੈਂ ਹੁਣ ਦੱਸ ਕੀ ਕਰ ਸਕਦਾ? ਆਪਣੇ ਘਰ ਕਪੱਤ ਥੋੜ੍ਹਾ ਪਾਉਣਾ।
ਡੈਡੀ ਜੀ, ਸਮਝਾਉਣ ਦੀ ਗੱਲ ਤੁਹਾਨੂੰ ਪਤਾ ਹੀ ਆ ਵੀ ਚਾਰ ਪੰਜ ਵਾਰੀ ਅਸੀਂ ਦੋਵਾਂ ਜਣਿਆਂ ਸਮਝਾ ਲਿਆ ਵਾਰੀ ਵਾਰੀ ਸਿਰ
ਓਏ ਆਹੋ, ਗੱਲ ਤੇਰੀ ਸਹੀ ਆ।
ਵੀ ਚੱਲੀਏ ਚੱਲੀਏ, ਦਸ ਦਿਨ ਹੋ ਗਏ ਘਰ ਲੜਾਈ ਪਈ ਨੂੰ ਜਾਣ ਤੋਂ ਹੀ।
ਤੇਰੇ ਹੁੰਦਿਆਂ ਮੈਂ ਕਿੰਨੀ ਵਾਰੀ ਕਿਹਾ, ਫਿਰ ਐਂਡ ਵਾਰੀ ਮੈਨੂੰ ਆਪ ਹੀ ਕਹਿੰਦੀ ਵੀ ਚਲੋ ਇੱਦਾਂ ਕਰੋ ਵੀ ਤੁਸੀਂ ਰੱਖ ਲਓ ਟਾਈਮ ਤੇ ਭੈਣ ਜੀ ਉਹਨਾਂ ਨੂੰ ਕਹਿ ਦਿਓ ਵੀ ਅਸੀਂ ਆਉਣਾ ਵਾ ਫਲਾਣੇ ਦਿਨ।
ਪਤਾ ਨਹੀਂ ਕੀ ਸੋਚਦੇ ਆ ਮੰਮੀ, ਮੈਨੂੰ ਸਮਝ ਨਹੀਂ ਆਉਂਦੀ ਅਜੇ ਤੱਕ ਉਹਨਾਂ ਦੀ।
ਮੈਂ ਤੇ ਪਾਏ ਕੱਪੜੇ ਲਾਏ, ਫਿਰ ਮੈਂ ਕੀ ਕਰਨਾ ਸੀ?
ਆਹੋ, ਫਿਰ ਕੀ ਕਰਨਾ, ਆਪਣੇ ਘਰ ਥੋੜ੍ਹੀ ਕਪੱਤ ਪਾਉਣਾ ਸੀਗਾ। ਚੱਲ ਇੱਦਾਂ ਕਰੋ ਵੀ ਮੰਮੀ ਨੂੰ ਇੱਕ ਵਾਰੀ ਨਾ ਚੰਗੀ ਤਰ੍ਹਾਂ ਪੁੱਛ ਲਓ ਵੀ ਹਾਂ ਜਾਂ ਨਾ, ਜੇ ਛੇ ਕਿੱਲੇ ਜਾਂਦੇ ਤਾਂ ਜਾਂਦੇ ਰਹਿਣ ਫਿਰ,
ਹੂੰ। ਪੁੱਤ ਗੱਲ ਹੋਏ ਤਾਂ ਮੈਂ ਤਾਂ ਨਹੀਂ ਹੁਣ ਉਹਨੂੰ ਪੁੱਛਣਾ, ਤੇ ਜੇ ਤੂੰ ਆਪਣੀ ਮਾਂ ਨੂੰ ਪੁੱਛਣਾ ਤੇ ਪੁੱਛ ਲੈ। ਮੈਂ ਤੇ ਤਿੰਨ ਚਾਰ ਵਾਰੀ ਪੁੱਛ ਲਿਆ ਵਾ ਵੀ ਗੱਲ ਨੂੰ ਜਾਣਦੇ ਜਾਣਦੇ, ਪਰ ਉਹਦੇ ਮਨ 'ਚ ਪਤਾ ਨਹੀਂ ਫੇਰ ਕੀ ਆਉਂਦੀ ਆ, ਮੈਨੂੰ ਕਹਿੰਦੀ ਵੀ ਨਹੀਂ ਮੈਂ ਨਹੀਂ ਜਾਣਾ। ਤੇ ਤੂੰ ਹੀ ਪੁੱਛ ਲੈ।
ਕਿਉਂਕਿ ਬਾਰ-ਬਾਰ ਭੂਆ ਦੀ ਬੇਇੱਜ਼ਤੀ ਹੋਣ ਡਈ ਆ, ਤੁਹਾਨੂੰ ਵੀ ਇਸ ਗੱਲ ਦਾ ਪਤਾ ਵਾ।
ਉਹ ਤੇਰਾ ਫੁੱਫੜ ਦਾ ਸੁਭਾਅ ਵੀ ਥੋੜ੍ਹਾ ਕਬਾ ਜਿਹਾ ਵਾ, ਮੈਨੂੰ ਪਤਾ ਸਾਰੀ ਗੱਲ ਦਾ, ਪਰ ਹੁਣ ਪੁੱਤ ਮੇਰੇ ਵੱਸ ਦੀ ਗੱਲ ਨਹੀਂ ਆ, ਮੈਂ ਦੱਸ ਕੀ ਕਰਾਂ?
ਨਾ
ਤੇ ਜੇ ਤੂੰ ਮੈਨੂੰ ਕਹਿੰਦਾ ਵਾ ਤਾਂ ਅਸੀਂ ਦੋਵੇਂ ਪਿਓ ਪੁੱਤ ਚੱਲ ਜਾਂਦੇ, ਫਿਰ ਇਹਨੂੰ ਰਹਿਣ ਦਿੰਦੇ ਹਾਂ।
ਹੂੰ ਸਾਡੇ ਗਿਆ ਉੱਥੇ ਕੀ ਹੋਣਾ ਵਾ? ਫੁੱਫੜ ਨੇ ਫੇਰ ਨਹੀਂ ਗੱਲਾਂ ਕਰਨੀਆਂ।
ਆਹੋ, ਗੱਲਾਂ ਤਾਂ ਉਹਨੇ ਕਰਨੀਆਂ ਹੀ ਆ।
ਆਹੋ, ਵੀ ਉਹ ਕਿਉਂ ਨਹੀਂ ਆਈ? ਜੇ ਛੇ ਕਿੱਲਿਆਂ ਦੀ ਗੱਲ ਮੁੜ ਕੇ ਉਹ ਗੱਲ ਤੇ ਉਹ ਤੇ ਆਉਣਾ ਫੇਰ ਅਸੀਂ ਹੈਂ।
ਓਏ ਆਹੋ, ਇਹ ਤਾਂ ਹੈ ਹੀ ਆ।
ਫੁੱਫੜ ਨੇ ਕਹਿਣਾ ਜੇ ਆਹ ਗੱਲ ਕਰਾਉਣੀ ਹੈ ਤੇ ਫਿਰ ਉਹਨੂੰ ਵੀ ਲੈ ਕੇ ਆਓ ਨਾਲ, ਤੇ ਫਿਰ ਗੱਲ ਮੰਨੀ ਜੇ, ਉੱਦਾਂ ਨਹੀਂ ਗੱਲ ਬਣਨੀ। ਮੰਮੀ ਦਾ ਗਿਆ ਹੀ ਕੰਮ ਸਰਨਾ ਉੱਥੇ।
ਬੇਸਰਸ ਮੈਂ ਤੇ ਭਰਾ ਕਹਿ ਕੂ ਕੇ ਉਹਨੂੰ ਵੇਖ ਲਿਆ ਈ। ਤੇ ਹੁਣ ਤੂੰ ਆਪਣੇ ਮਾਂ ਨੂੰ ਪੁੱਛ ਲੈ ਆਪੇ ਹੀ ਵੀ ਮੰਮੀ ਜੇ ਤੇ ਜਾਣਾ ਠੀਕ ਆ, ਜੇ ਨਹੀਂ ਤੇ ਉਹਨਾਂ ਨੂੰ ਜਵਾਬ ਦੇ ਦਿੰਦੇ ਆਪੇ, ਉਹ ਪੈਲੀ ਜਿਹਨੂੰ ਮਰਜ਼ੀ ਦੇ ਦੇਣ ਨਾ ਦੇ ਦੇਣ।
ਆਹ ਫਿਰ ਵਾਲਣਾ ਕੇ ਹੋਰ ਕੀ ਹੈ, ਆ ਕੇ ਨੂੰ ਹਟਾ ਥੋੜ੍ਹੀ ਲੈਣਾ ਫਿਰ।
ਠੀਕ ਆ ਕਿ ਨਹੀਂ? ਜਦੋਂ ਇਹ ਆਪਣੀ ਜਿੱਦ ਅੜੀ ਆ ਵੀ ਮੈਂ ਜਾਣਾ ਹੀ ਨਹੀਂ।
ਹੂੰ ਹੂੰ ਸਹੀ ਗੱਲ ਆ।
ਠੀਕ ਆ ਕਿ ਨਹੀਂ? ਉਹ ਚਲੋ ਭੈਣ ਸਾਡੀ ਤੇ ਚੰਗੀ ਆ, ਜਿੱਦਾਂ ਅਸੀਂ ਕਵਾਂਗੇ ਉੱਦਾਂ ਕਰ ਲੂਗੀ, ਪਰ ਤੇਰੇ ਫੁੱਫੜ ਦਾ ਸੁਭਾਅ ਨਹੀਂ ਨਾ ਚੰਗਾ।
ਆਹੋ। ਹੂੰ ਆਹੋ, ਉਹਨੇ ਕਹਿਣਾ ਵੀ ਨਹੀਂ ਇੱਦਾਂ ਤੇ ਉੱਦਾਂ ਕਰੋ, ਆਉਂ ਤਾਂ ਜਾਉਂ ਕਰਨਾ ਵਾ।
ਠੀਕ ਆ ਕਿ ਨਹੀਂ? ਬਸ ਬਸ, ਆਹ ਗੱਲਬਾਤ ਵਾ।
ਹੂੰ ਆਹੋ, ਚੱਲ ਮੇਰੀ ਇੱਕ ਮੈਂ ਕਹਿੰਦਾ ਹੁਣ ਇੱਕ ਵਾਰੀ ਜਾ ਕੇ ਫੇਰ ਸਮਝਾਉਣਾ ਚੰਗੀ ਤਰ੍ਹਾਂ।
ਤੂੰ ਪੁੱਛ ਲੈ, ਮੈਂ ਤਾਂ ਪੁੱਤ ਹੁਣ ਚਾਰ ਪੰਜ ਵਾਰੀ ਸਮਝਾਇਆ ਵਾ, ਨਹੀਂ ਉਹਦੇ ਸਮਝ ਆਉਂਦੀ ਤੇ ਮੈਂ ਦੱਸ ਕੀ ਕਰ ਸਕਦਾ।
ਆਹੋ। ਨਹੀਂ, ਇੱਕ ਵਾਰੀ ਮੈਂ ਹੁਣ ਪਿਆਰ ਨਾਲ ਜਾ ਕੇ ਕਹਿਣਾ ਵੀ ਮੰਮੀ ਇੱਦਾਂ ਚੰਗੇ ਨਹੀਂ ਗਾ ਲੱਗੀਦਾ ਬਾਰ ਬਾਰ ਹਾਂ ਨਾ ਕਰਦਿਆਂ, ਜੇ ਜਾਣਾ ਵਾ ਤਾਂ ਠੀਕ ਹੈ, ਨਹੀਂ ਜਾਣਾ ਤਾਂ ਤੁਹਾਡੀ ਮਰਜ਼ੀ ਹੈ।
ਨਹੀਂ ਉਹਨੂੰ ਕਿਹਾ ਵੀ ਜੇ ਨਹੀਂ ਨਾ ਜਾਣਾ ਤੇ ਫਿਰ ਅਸੀਂ ਉਹਨੂੰ ਕਹਿ ਦਿੰਦੇ ਆ ਭੂਆ ਤੇਰੀ ਨੂੰ ਵੀ ਅਸੀਂ ਨਹੀਂ, ਵੀ ਸਾਡਾ ਨਹੀਂ ਹੈ ਟਾਈਮ।
ਆਹੋ। ਆਹੋ। ਆਹੋ।
ਠੀਕ ਆ ਕਿ ਨਹੀਂ?
ਆਹੋ ਜੋ
ਹੁਣ ਵਿਚਾਰੀ ਨੇ ਵੇਖ ਲਾ ਵੀ ਸਬਜ਼ੀਆਂ ਪਾਣੀ ਬਣਾ ਛੜਿਆ ਤੇ ਕਈ ਉਹਨੇ ਕੋ ਕੀਤਾ ਪਕੌੜਿਆਂ ਤੇ ਵੇਸਣ ਵੂਸਣ ਘੋਲ ਛੜਿਆ ਤੇ ਅਸੀਂ ਗਏ ਨਹੀਂ, ਉਹ ਸਭ ਕੁਝ ਗਿਆ ਨਾ ਇੱਥੇ ਉਹਦਾ
ਸਹੀ ਗੱਲ ਆ, ਸਹੀ ਗੱਲ ਆਹੋ। ਆਹੋ, ਤੇ ਉਹਨਾਂ ਘਰ ਚੰਗਾ ਕਪੱਤ ਚੱਲਿਆ ਹੋਣਾ ਵਾ।
ਤੇ ਉਹਨਾਂ ਦੇ ਘਰ ਕਪੱਤ ਪੁੱਤ ਆਪੇ ਹੀ ਪੈਣਾ ਸੀ।
ਬੜੀ ਮਾੜੀ ਗੱਲ, ਇੱਦਾਂ ਕਰਨਾ ਨਹੀਂ ਚਾਹੀਦਾ।
ਹੁਣ ਹਰ ਬੰਦੇ ਨੇ ਸੋਚਿਆ ਹੁੰਦਾ ਵਾ ਵੀ ਮੈਂ ਆਪਣੇ ਘਰ ਦਾ ਕੰਮ ਆਹ ਕਰਨਾ, ਆਹ ਕਰਨਾ, ਉਹਨਾਂ ਸਾਡੇ ਕਰਕੇ ਉਹਨਾਂ ਕੀਤਾ ਕੋਈ ਨਹੀਂ।
ਸਹੀ ਸਹੀ ਗੱਲ ਵਾ।
ਸਾਨੂੰ ਉਹ ਉਡੀਕਦੇ ਰਹੇ, ਅਸੀਂ ਗਏ ਨਹੀਂ ਤੇ ਦਿਹਾੜੀ ਤੇ ਭੱਜ ਗਈ ਨਾ ਅਗਲਿਆਂ ਦੀ।
ਅਸੀਂ ਗਏ ਤੇ ਸ਼ਾਮਾਂ ਨੂੰ ਫਿਰ ਮੈਨੂੰ ਫੋਨ ਕਰਨਾ ਪਿਆ ਝੂਠਾ ਵੀ ਭੂਆ ਉਹਨਾਂ ਨੂੰ ਕੰਮ ਬੜਾ ਜ਼ਰੂਰੀ ਪੈ ਗਿਆ, ਉਹਨਾਂ ਨਹੀਂ ਗਾ ਆਉਣਾ।
ਇਹ ਇਹੋ ਤੇ ਗੱਲਾਂ ਵਾ, ਹੁਣ ਮੈਂ ਦੱਸ ਕੀ ਕਰਦਾ, ਮੇਰੇ ਵੱਸ ਦੀ ਗੱਲ ਹੀ ਨਹੀਂ ਤੇ ਮੈਂ ਕੀ ਕਰਾਂ।
ਚੱਲ ਇੱਦਾਂ ਕਰੀਏ ਫਿਰ, ਇੱਕ ਵਾਰੀ ਮੈਂ ਗੱਲ ਕਰ ਲੈਂਦਾ, ਜੇ ਮੰਨਦੇ ਠੀਕ ਆ, ਨਹੀਂ ਤਾਂ ਫਿਰ ਵੇਖੀ ਦੇਖੀ ਜਾਊ ਜੋ ਹੋਊਗੀ।
ਤੂੰ ਇੱਕ ਵਾਰੀ ਪੁੱਛ ਕੇ ਵੇਖ ਲਾ ਵੀ ਮਾਤਾ ਇਹ ਗੱਲਾਂ ਨੂੰ ਛੱਡ ਦੇ, ਚੰਗੀ ਰਹਿ ਜਾਏਗੀ।
ਆਹ ਮੈਂ ਫਿਰ ਜਾਂਦਾ। ਹੂੰ। ਆਹੋ, ਨਹੀਂ ਸਹੀ ਗੱਲ ਵਾ, ਹਾਂਜੀ ਹਾਂਜੀ।
ਠੀਕ ਹੈ ਕਿ ਨਹੀਂ? ਨਹੀਂ ਤੇ ਫਿਰ ਜਿੱਥੇ ਜਾਵੇ ਤੇ ਜਾਵੇ, ਫਿਰ ਅਸੀਂ ਕੀ ਕਰੀਏ ਹੁਣ।
ਕੀ ਕਰ ਸਕਦੇ ਫਿਰ ਹੈ ਨਾ।
ਆਹ ਪੈਲੀ ਵੱਲ ਹੁਣ ਥੋੜ੍ਹਾ ਵੇਖਣਾ, ਘਰ ਵੀ ਪੁੱਤ ਵੇਖਣਾ ਪੈਣਾ ਕਿ ਨਹੀਂ ਆਪਣਾ।
ਹਾਂ। ਆਹੋ, ਇਹ ਵੀ ਵੇਖਣਾ ਪੈਣਾ, ਸਹੀ ਗੱਲ ਆ।
ਹੁਣ ਆਪਣੇ ਘਰ ਲੜਾਈ ਪਾ ਕੇ ਤੇ ਅਸੀਂ ਕਿੱਦਾਂ ਉੱਥੇ ਚੱਲ ਜਾਈਏ?
ਹੂੰ, ਇਹ ਤਾਂ ਗੱਲ ਹੈਗੀ।
ਠੀਕ ਹੈ ਕਿ ਨਹੀਂ?
ਚਲੋ ਮੈਂ ਫਿਰ ਨਾ ਇੱਕ ਵਾਰੀ ਗੱਲ ਕਰ ਲਾਂਗਾ।
ਚੱਲ ਪੁੱਛ ਲੈ ਮੇਰਾ ਪੁੱਤ।
ਹੂੰ।
ਦੱਸ, ਉਹਨੇ ਭੈਣ ਵਿਚਾਰੀ ਨੇ ਸਾਰਾ ਪ੍ਰੋਗਰਾਮ ਕਰ ਛੱਡਿਆ ਵੀ ਸਬਜ਼ੀ ਭਾਜੀ ਬਣਾਇਆ ਵਿਚਾਰੀ ਨੇ, ਹੈਂ ਵੇਸਣ ਵੂਸਣ ਘੋਲ ਕੇ ਬੈਠੀ ਰਹੀ। ਤੇ ਮੈਂ ਇਹਨੂੰ ਕਿੰਨਾ ਕਿਹਾ ਵੀ ਰਮਨ ਚੱਲ ਚੱਲੀਏ, ਚੱਲ ਚੱਲੀਏ, ਚੱਲ ਤਿਆਰ ਤੁਰ ਹੋ ਗਈ ਇਹ, ਤੁਸੀਂ ਪੱਗ ਪੁੱਗ ਬੰਨ੍ਹ ਲਓ। ਤੇ ਮੈਂ ਸਾਰੇ ਤਿਆਰੀ ਤੁਰੀ ਕਰਕੇ ਆਪ ਹੀ ਤਿਆਰ ਹੋ ਗਈ ਤੇ ਅੰਦਰ ਜਾ ਕੇ ਫੇਰ ਕਹਿੰਦੀ ਵੀ ਨਹੀਂ, ਮੈਂ ਨਹੀਂ ਜਾਣਾ। ਉਹ ਤਾਂ ਚੱਲ ਸੈਰਸ ਨੇ ਕਹਿ ਤਾ ਵੀ ਸਾਨੂੰ ਕਦੇ ਕੰਮ ਪੈ ਗਿਆ, ਨਹੀਂ ਤੇ ਉਹਨਾਂ ਵਿਚਾਰਿਆਂ ਡਿੱਗਦੇ ਰਹਿਣਾ ਸੀ। ਚੱਲ ਆਪੇ ਪੁੱਛ ਲੈਂਦਾ ਹੁਣ ਆਪਣੀ ਮਾਂ ਨੂੰ, ਮੈਂ ਤਾਂ ਉਹਨੂੰ ਕਹਿਣਾ ਨਹੀਂ।